ਸਮਰਾਲਾ ਜੇ ਬੀਤੀ ਰਾਤ ਨੇੜਲੇ ਪਿੰਡ ਵਾਲਿਓ ਖੁਰਾਕ ਸਪਲਾਈ ਵਿਭਾਗ ਦੇ ਦਫਤਰ ਚ ਅਣਪਛਾਤੇ ਚੋਰਾਂ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਅਣਪਛਾਤੇ ਚੋਰ ਖੁਰਾਕ ਸਪਲਾਈ ਵਿਭਾਗ ਦੇ ਦਫਤਰ ਵਿੱਚੋਂ ਕੁਝ ਸਰਕਾਰੀ ਰਿਕਾਰਡ ਦੀਆਂ ਫਾਈਲਾਂ ਪੱਖੇ ਸਲਿੰਡਰ ਵੱਡੀ ਪੱਠੀ ਅਤੇ ਬਾਥਰੂਮ ਚ ਲੱਗੀਆਂ ਟੂਟੀਆਂ ਚੋਰੀ ਕਰ ਲੈ ਗਏ ਇਸ ਘਟਨਾ ਦਾ ਪਤਾ ਖੁਰਾਕ ਸਪਲਾਈ ਵਿਭਾਗ ਦੇ ਅਧਿਕਾਰੀਆਂ ਨੂੰ ਸਵੇਰੇ ਲੱਗਾ ਜਦੋਂ ਉਹ ਦਫ਼ਤਰ ਖੋਲਣ ਸਵੇਰੇ ਗਏ ਸਨ ਤਾਂ ਦਫ਼ਤਰ ਦੇ ਤਾਲੇ ਟੁੱਟੇ ਹੋਏ ਸਨ ਅਤੇ ਦਫ਼ਤਰ ਅੰਦਰੋਂ ਸਮਾਨ ਚੋਰੀ ਸੀ ਉਹਨਾਂ ਨੇ ਦੱਸਿਆ ਕਿ ਦਫ਼ਤਰ ਵਿੱਚ ਸੀਸੀਟੀਵੀ ਕੈਮਰੇ ਨਹੀਂ ਲੱਗੇ ਹੋਏ ਸਨ ਅਤੇ ਉਹਨਾਂ ਨੂੰ ਕੋਈ ਚਪੜਾਸੀ ਰੱਖਣ ਦੀ ਵੀ ਵਿਭਾਗ ਵੱਲੋਂ ਇਜਾਜ਼ਤ ਨਹੀਂ ਹੈ ਮੇਰਾ ਨੋ ਬਲਦੀਪ ਸਿੰਘ ਜੀ ਬਲਦੀਪ ਜੀ ਕੀ ਹੋਇਆ ਔਰੇ ਅ ਮੈਂ ਫੂਡ ਸਪਲਾਈ ਦੇ ਵਿੱਚ ਇੰਸਪੈਕਟਰ ਲੱਗਿਆ ਹੋਇਆ ਜੀ ਅੱਜ ਅਸੀਂ ਰੁਟੀਨ ਦੀ ਤਰ੍ਹਾਂ ਆਪਣਾ 9 ਵਜੇ ਆਫਿਸ ਆਏ ਆ ਜਦੋਂ ਅਸੀਂ ਆਫਿਸ ਆਏ ਤਾਂ ਬਾਹਰ ਆ ਕੇ ਦੇਖਿਆ ਸਾਡਾ ਜਿੰਦਾ ਟੁੱਟਿਆ ਹੋਇਆ ਸੀਗਾ ਤੇ ਜਦੋਂ ਅਸੀਂ ਜਿੰਦਾ ਪਰੇ ਕਰਕੇ ਅਸੀਂ ਅਸਲੀ ਲੋਕ ਖੋਲੇ ਅੰਦਰ ਤੇ ਉਹ ਅੰਦਰ ਉਹ ਜੀ ਅਸੀਂ ਦੇਖਿਆ ਵੀ ਸਾਡੇ ਦਫ਼ਤਰ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਚੋਰੀ ਕੀਤੀ ਹੋਈ ਸੀ ਕੀ ਕੀ ਚੋਰੀ ਹੋਇਆ ਸਰ ਸਾਡਾ ਇੱਕ ਤਾਂ ਪੱਖੇ ਲਾ ਕੇ ਲੈ ਗਏ ਉਸ ਤੋਂ ਬਾਅਦ ਉਹ ਸਾਡੇ ਸਿਲੰਡਰ ਤੇ ਪੱਠੀ ਤੇ ਸਾਡਾ ਕੁਝ ਸਰਕਾਰੀ ਰਿਕਾਰਡ ਜਿਹੜਾ ਬਾਈਂਡ ਕਰਿਆ ਪਿਆ ਸੀਗਾ ਉਹ ਲੈ ਕੇ ਗਏ ਨੇ ਉਰੇ ਚੌਕੀਦਾਰ ਨਹੀਂ ਰਹਿੰਦਾ ਨਹੀਂ ਸਾਡੇ ਕੋਲ ਇੱਥੇ ਚੌਕੀਦਾਰ ਲਾਉ ਨਹੀਂ ਹੈਗਾ ਦਫ਼ਤਰ ਦੇ ਵਿੱਚ ਤੇ ਤੇ ਕੈਮਰੇ ਵੀ ਨਹੀਂ ਹੈਗੇ ਤੇ ਸਾਡੀਆਂ ਪਿੱਛੇ ਬਾਥਰੂਮ ਦੀਆਂ ਜਿੰਨੀਆਂ ਟੁੱਟੀਆਂ ਸੀ ਉਹ ਸਾਰੀਆਂ ਲਾ ਕੇ ਰਹਿ ਚੁੱਕੀਆਂ ਨੇ ਨੁਕਸਾਨ ਤਾਂ ਜੀ ਕਾਫੀ ਹੋਇਆ ਵਾ ਕੀ ਕਹਿਣਾ ਚਾਹੀਦਾ ਚੋਰੀ ਨੂੰ ਲੱਗੇ ਚੋਰੀ ਨੂੰ ਸਾਨੂੰ ਤਾਂ ਆਪਣੀ ਸਾਮਚਾਰੀ ਵੀ ਹੋਇਆ ਕੀ ਆ ਲੱਗਦਾ ਕਿ 30 ਬੰਦੇ ਦਾ ਕੰਮ ਹੈ ਕਹਿ ਨਹੀਂ ਸਕਦੇ ਜੀ ਹੋ ਸਕਦਾ ਕੋਈ ਭੇਤੀ ਦਫ਼ਤਰ ਆਉਂਦਾ ਹੁਣ ਸਾਨੂੰ ਹਰੇਕ ਦੇਖੋ ਪਬਲਿਕ ਟੀਲਿੰਗ ਸਾਡੀ ਹਰ ਰੋਜ਼ ਦੀ ਆ ਤੇ ਕੋਈ ਅਸੀਂ ਕਿਸੇ ਦਾ ਆਈਡੀ ਨਹੀਂ ਲਾ ਸਕਦੇ ਵੀ ਕਿਹੜਾ ਬੰਦਾ ਕਰ ਸਕਦਾ ਹੈ ਪਹਿਲਾਂ ਤੋਂ ਇਹ ਹਸਕੜਾ ਹੋਇਆ। ਇਸ ਤੋਂ ਪਹਿਲਾਂ ਵੀ ਹੋਈ ਹੈ ਜੀ। ਇੱਥੇ ਹੁਣ ਅਸੀਂ ਪਹਿਲਾਂ ਵੀ ਸੁਣਦੇ ਆ ਵੀ ਇੱਥੇ ਜਿਹੜਾ ਸੇਵਾ ਕੇਂਦਰ ਸੀ ਉਸ ਦੇ ਉਸ ਦੇ ਵਿੱਚ ਵੀ ਪਹਿਲਾਂ ਹੋ ਚੁੱਕੀ ਹੈ। ਪੁਲਿਸ ਨੂੰ ਅਤਰਾ ਅਸੀਂ ਕਰ ਰਹੇ ਹਾਂ ਜੀ ਪੁਲਿਸ ਨੂੰ ਉਤਰਾਹ ਕਰ ਰਹੇ ਹਾਂ ਹੁਣ ਸਾਡੇ ਐਫਐਸਓ ਸਾਹਿਬ ਆ ਗਏ ਅਸੀਂ ਮਾਰਨਿੰਗ ਟਾਈਮ ਹੀ ਆਏ ਆ ਐਫਐਸਓ ਸਾਹਿਬ ਵੀ ਆ ਚੁੱਕੇ ਨੇ ਸਾਡਾ ਸਟਾਫ ਸਾਰਾ ਹੋ ਰਿਹਾ ਤੇ ਅਸੀਂ ਹੁਣ ਪੁਲਿਸ ਰਿਪੋਰਟ ਕਰਨਾ ਅਸੀਂ ਆਪਣੇ ਪਹਿਲਾਂ ਹਾਇਰ ਅਥਾਰਟੀ ਐਫਐਸਓ ਸਾਹਿਬ ਨੂੰ ਦੱਸਦੇ ਹਾਂ ਫਿਰ ਉਸ ਤੋਂ ਬਾਅਦ ਅਸੀਂ ਪੁਲਿਸ ਰਿਪੋਰਟ ਕਰਦੇ ਹਾਂ। ਸਰ ਕਾਰਜ ਰਿਕਾਰਡ ਦੇਖਿਆ ਪਿਆ ਸਹੀ ਨਾ ਨਹੀਂ ਉਹ ਲਮਾਰੀ ਖ ਜੀ ਨਾਮ ਤੁਹਾਡਾ ਮੇਰਾ ਨਾਮ ਰਮਨਦੀਪ ਸਿੰਘ ਆ ਜੀ ਮੈਂ ਇੱਥੇ ਬਤੌਰ ਏ ਐਫ ਐਸਓ ਪੋਸਟਡ ਹਾਂ ਕੀ ਮਾਮਲਾ ਮਾਮਲਾ ਜੀ ਅੱਜ ਸਵੇਰੇ ਹੁਣ ਜਦੋਂ ਅਸੀਂ ਦਫ਼ਤਰ ਆਏ ਆ ਤੇ ਦਫ਼ਤਰ ਆ ਕੇ ਅਸੀਂ ਦੇਖਿਆ ਕਿ ਦਫ਼ਤਰ ਦਾ ਦਰਵਾਜ਼ਾ ਖੁੱਲਾ ਹੈ ਸੀਗਾ ਉਹਦੇ ਅੰਦਰ ਪੱਖੇ ਵਗੈਰਾ ਕੂਲਰ ਇਹ ਸਭ ਰਿਕਾਰਡ ਉੱਥੇ ਹਾਜ਼ਰ ਨਹੀਂ ਸੀ ਔਰ ਹੈਰਾਨੀ ਦੀ ਗੱਲ ਇਹ ਹੈ ਕਿ ਚੋਰਾਂ ਨੇ ਪ੍ਰਿੰਟਰ ਨਹੀਂ ਚੱਕਿਆ ਜਾਂ ਹੋਰ ਕੁਝ ਨਹੀਂ ਚੱਕਿਆ ਬੜੀ ਹੋ ਸੀਗਾ ਇਹ ਰਿਪੋਰਟ ਦਾ ਚੋਰੀ ਹੋਣ ਪਿੱਛੇ ਕੀ ਲੱਗਦਾ ਤੁਹਾਨੂੰ ਨਹੀਂ ਕੁਝ ਅਸੀਂ ਕੁਝ ਨਹੀਂ ਕਹਿ ਸਕਦੇ ਹੋ ਸਕਦਾ ਰੱਦੀ ਸਮਝ ਕੇ ਚੱਕ ਕੇ ਰਿਹਾ ਹੋਵੇ ਜਾਂ ਕੋਈ ਸਾਰਾ ਨਹੀਂ ਚੱਕਿਆ ਕੁਝ ਰਿਕਾਰਡ ਅਲਮਾਰੀ ਦੇ ਵਿੱਚ ਵੀ ਪਿਆ ਹੈ रिकॉर्ड मतलब के आई डोंट नो ਹੁਣ ਇਹਦੇ ਬਾਰੇ ਕੀ ਕਹਿਸਾ ਦੇ ਵੀ ਕਿਉਂ ਨਹੀਂ ਚੱਕਿਆ ਜਾਂ ਕੀ ਚੱਕ ਲਿਆ ਉਹ ਪੰਚਾਇਤ ਵੀ ਪਹਿਲਾਂ ਵੀ ਚੋਰੀ ਸੀ ਉਦੋਂ ਕੀ ਸਮਾਨ ਚੋਰੀ ਹੋਇਆ ਸਰ ਉਦੋਂ ਤਾਂ ਐਕਚੁਅਲੀ ਹਲੇ ਦਫਤਰ ਅਸੀਂ ਸ਼ਿਫਟ ਕਰਨਾ ਸੀ ਉਦੋਂ ਤਾਂ ਸਿਰਫ ਐਸੇ ਜ਼ਮਾਨ ਲੈ ਕੇ ਰੱਦੀ ਵਗੈਰਾ ਰੱਖੀ ਹੋਈ ਸੀਗੀ ਰੱਦੀੰਦਸਨ ਕੀ ਕੋਈ ਡਾਕੂਮੈਂਟ ਵਗੈਰਾ ਰੱਖੇ ਹੋਏ ਸੀਗੇ ਉਹ ਕੋਈ ਜ਼ਿਆਦਾ ਹੋਰ ਨਹੀਂ ਸੀਗਾ ਬਟ ਐਸੇ ਕਬ ਚਲੋ ਉਹ ਦਰਵਾਜ਼ਾ ਬਲੌਕ ਵੀ ਨਹੀਂ ਲੱਗਾ ਸੀ ਜਾਂ ਕੁਝ ਹੋਰ ਨਹੀਂ ਸੀਗਾ ਪਰ ਹੁਣ ਤਾਂ ਬਹੁਤ ਜ਼ਿਆਦਾ ਹਿੰਮਤ ਵਧੀ ਹੈ ਚੋਰਾਾਂ ਦੀ ਇਹ ਜੀ ਪੁਲਿਸ ਨੂੰ ਚਲਾ ਸਕਦੀ ਹੈ ਨਹੀਂ ਬਸ ਹੁਣ ਅਸੀਂ ਹੁਣ ਆਕੇ ਦੇਖਿਆ ਜੇ ਹੁਣ ਅਸੀਂ ਡੀਐਸਪੀ ਸਾਹਿ ਤੇ ਪ੍ਰੋਪਰ ਜੋ ਰਿਟਰਨ ਕਾਗਜ਼ੀ ਕਾਰਵਾਈ ਹੁੰਦੀ ਹੈ ਉਹ ਹੁਣ ਅਸੀਂ ਜਾ ਕੇ ਕਰਾਂਗੇ